ਪੰਥਕ ਸਫਾਂ ਦੇ ਵਿੱਚ ਹੈ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਈ ਨੂੰ ਕਾਫੀ ਦੇਰ ਹੋ ਗਈ, ਮੈਂਬਰ ਚੁਣੇ ਜਾ ਚੁੱਕੇ ਨੇ, ਉਹਨਾਂ 'ਚ ਅਹੁਦੇਦਾਰੀਆਂ ਤੇ ਬਾਕੀ ਦਾ ਕੰਮ ਅਜੇ ਰੁਕਿਆ ਹੋਇਆ ਹੈ। ਰੁਕਿਆ ਹੋਇਆ ਇਸ ਕਰਕੇ ਹੈ ਕਿ ਅਜੇ ਰੂਲ ਰੈਗੂਲੇਸ਼ਨ ਬਣਨੇ ਸੀ ਤੇ ਜਿਹੜੇ ਬੰਦੇ ਨੌ ਨੋਮੀਨੇਟ ਕਰਨੇ ਨੇ, ਉਹ ਨੋਮੀਨੇਟ ਕਰਨ ਦਾ ਕੋਈ ਤਰੀਕਾਕਾਰ ਅਜੇ ਲੱਭ ਰਹੇ ਸੀ। ਉਹਨਾਂ ਦੀ ਹਰਿਆਣੇ ਦੇ ਚੀਫ ਮਿਨਿਸਟਰ ਨਾਲ ਮੀਟਿੰਗ ਹੋਈ ਤੇ ਚੀਫ ਮਿਨਿਸਟਰ ਜਿਹੜੇ ਸੈਣੀ ਸਾਹਿਬ ਨੇ, ਉਹਨਾਂ ਨੇ ਇਹ ਕਹਿਤਾ ਉਹਨਾਂ ਨੂੰ ਕਿ ਤੁਸੀਂ ਜਿਹੜੇ ਜਿੱਤੇ ਹੋਏ ਸਾਰੇ ਚਾਲੀ ਮੈਂਬਰ ਹੋ, ਤੁਸੀਂ ਆਪ ਹੀ ਫੈਸਲਾ ਕਰਕੇ ਦੱਸ ਦਿਓ, ਨੌ ਨਾਮ ਦੇ ਦਿਓ, ਸਰਕਾਰ ਉਹਨਾਂ ਨੂੰ ਨੋਟੀਫਾਈ ਕਰ ਦੇਗੀ, ਨਾਮਜ਼ਦ ਕਰ ਦੇਗੀ। ਵੈਸੇ ਇੱਕ ਗੱਲੋਂ ਇਹ ਚੰਗੀ ਗੱਲ ਹੈ, ਜੇਕਰ ਜਿਹੜੇ ਚੁਣੇ ਨੁਮਾਇੰਦੇ ਨੇ, ਕਮੇਟੀ ਚੁਣੇ ਗਏ ਨੇ, ਉਹ ਆਪ ਆਪਣਾ ਨਾਮਜ਼ਦ ਮੈਂਬਰਾਂ ਦੀ ਗੱਲ ਕਰਦੇ ਨੇ ਸਰਕਾਰ ਦੀ ਬਜਾਏ, ਇਹ ਜ਼ਿਆਦਾ ਬੈਟਰ ਗੱਲ ਵੀ ਹੈ। ਤੇ ਔਰ ਹੁਣ ਸ਼ਾਇਦ ਉਹਨਾਂ ਨੇ ਉਦੋਂ ਬਾਅਦ ਮੀਟਿੰਗ ਵੀ ਕੀਤੀ ਹੈ। ਮੀਟਿੰਗ ਦੇ ਵਿੱਚ ਹੋ ਸਕਦਾ ਪਹਿਲਾਂ ਪੂਰੀ ਪ੍ਰੋਪਰ ਸਹਿਮਤੀ ਨਾ ਹੋ ਪਾਈ ਤੇ ਹੁਣ ਇਹ ਸੱਤ ਮਈ ਤੱਕ ਰੱਖ ਦਿੱਤੀ ਗਈ ਹੈ। ਸੱਤ ਮਈ ਨੂੰ ਮੀਟਿੰਗ ਕਰਕੇ ਸ਼ਾਇਦ ਉਹ ਨੌ ਨੋਮੀਨੇਸ਼ਨਾਂ ਹੋ ਜਾਣ, ਜਿਹਦੇ ਕਰਕੇ ਹਰਿਆਣਾ ਕਮੇਟੀ ਦਾ ਮਾਮਲਾ ਆਪਣੇ ਤਰੀਕੇ ਦੇ ਨਾਲ ਸਮੂਥਲੀ ਆਪਣਾ ਕੰਮਕਾਜ ਸੰਭਾਲ ਕੇ ਚੱਲ ਪਏ ਤੇ ਚੋਣ ਹੋ ਜੇ ਤੇ ਬਾਕੀ ਦੀਆਂ ਚੀਜ਼ਾਂ ਅੱਗੇ ਵਧ ਰਹੀਆਂ। ਪੰਜਾਬ ਦੇ ਮਾਮਲੇ ਦੇ ਵਿੱਚ ਅੱਗੇ ਗੱਲ ਕਰਨ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ, ਸ਼ਾਇਦ ਸੁਖਬੀਰ ਸਿੰਘ ਬਾਦਲ ਦੀ ਚਿੱਠੀ ਪ੍ਰਧਾਨ ਮੰਤਰੀ ਨੂੰ ਲਿਖਣਾ ਇਸ ਲਈ ਜ਼ਰੂਰੀ ਹੋ ਗਿਆ ਸੀ ਕਿਉਂਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਤਰਫੋਂ ਕੋਈ ਵਾਜਬ ਤੇ ਬਿਹਤਰ ਤਰੀਕੇ ਦੇ ਨਾਲ ਸਟੈਂਡ ਰੱਖਣ ਵਾਲਾ ਵਿਅਕਤੀ ਨਹੀਂ ਮੌਜੂਦ ਕੋਈ। ਉਹਦੇ 'ਚ ਫਿਰ ਸ਼ਾਇਦ ਇਸ ਰਣਨੀਤੀ ਬਣੀ ਕਿ ਸੁਖਬੀਰ ਸਿੰਘ ਬਾਦਲ ਚਿੱਠੀ ਲਿਖ ਦੇਣ। ਉਹ ਚਿੱਠੀ ਦੀ ਡਿਟੇਲ ਦਿੱਤੀ ਹੈ ਕਿ ਪੰਜਾਬ ਨਾਲ ਕਿਵੇਂ ਧੱਕਾ ਲਗਾਤਾਰ ਹੋਇਆ ਪਾਣੀ ਦੇ ਮਾਮਲੇ ਤੇ, ਪੰਜਾਬ ਨਾਲ ਹੁਣ ਤੱਕ ਵੀ ਹੁੰਦਾ ਰਿਹਾ ਇਹਨਾਂ ਸਰਕਾਰਾਂ ਤੇ, congress ਸਰਕਾਰ ਤੇ, ਪਲੱਸ ਈਵਨ ਆਮ ਆਦਮੀ ਪਾਰਟੀ ਦੀ ਵੀ ਬਬਲਿੰਗ ਜਿਸ ਲੈਵਲ ਦੀ ਹੋ ਰਹੀ ਹੈ, ਜਿਸ ਲੈਵਲ ਦੀ ਕੀਤੀ ਜਾ ਰਹੀ ਹੈ, ਇਹਨਾਂ ਤੇ ਦੋਸ਼ ਇੰਨਾ ਹੀ ਲਾਇਆ bhagwant mann ਸਰਕਾਰ ਦੇ ਉੱਤੇ। ਜਿਵੇਂ ਕਿਹਾ ਜਾਂਦਾ, ਇੱਕ ਮੁਹਾਵਰਾ ਵਰਤਿਆ ਉਹਨਾਂ ਨੇ ਅੰਗਰੇਜ਼ੀ ਦਾ ਕਿ ਸੱਪ ਲੰਘ ਗਿਆ ਜਿਵੇਂ, ਬਾਅਦ ਚ ਲੀਕ ਕੁੱਟਣ ਦੀ ਗੱਲ ਹੈ, ਜਾਂ ਮਾਮਲਾ ਵਰਤ ਗਿਆ ਤੇ ਉਦੋਂ ਬਾਅਦ ਸਟੈਂਡ ਲੈਣ ਦੀ ਗੱਲ ਹੈ, ਪਹਿਲਾਂ ਨਹੀਂ ਚੇਤੇ ਜਿਹੜੇ ਉਸ ਸਾਰੇ ਮਾਮਲੇ ਦੇ ਵਿੱਚ। ਪਰ ਇਹਦੇ ਤੇ ਇਹ ਜ਼ਰੂਰ ਕਿਹਾ ਕਿ ਜੇਕਰ ਇਸੇ ਤਰੀਕੇ ਦੇ ਨਾਲ ਗਵਰਨਮੈਂਟ ਆਫ ਇੰਡੀਆ ਜਾਂ ਹਰਿਆਣਾ ਜਾਂ ਬੀਬੀਐਮਬੀ ਕਰਦੇ ਰਹਿੰਦੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਕੋਲੇ ਡੈਮੋਕ੍ਰੈਟਿਕ ਤਰੀਕੇ ਨਾਲ ਪੀਸਫੁਲ ਐਜੀਟੇਸ਼ਨ ਦਾ ਰਾਹ ਖੁੱਲ੍ਹਾ, ਅਸੀਂ ਉਧਰ ਨੂੰ ਜਾਵਾਂਗੇ। ਹੁਣ ਇਹ ਦੇਖਣ ਵਾਲੀ ਗੱਲ ਹੈ ਪੀਸਫੁਲ ਐਜੀਟੇਸ਼ਨ ਹੋ ਪਾਏਗੀ, ਕਿੰਨੀ ਹੋ ਪਾਏਗੀ, ਕਦੋਂ ਲਾਮ ਕਰ ਲਾਮਬੰਦੀ ਹੁੰਦੀ ਹੈ, ਇਹ ਉਦੋਂ ਬਾਅਦ ਦੀ ਗੱਲ ਹੈ। ਕਿਉਂਕਿ ਪਹਿਲਾਂ ਆਲ ਪਾਰਟੀ ਮੀਟਿੰਗ ਦੇ ਵਿੱਚ ਤਾਂ ਬਲਵਿੰਦਰ ਸਿੰਘ ਭੂੰਦੜ ਹੋਣੀ ਤੇ ਡਾਕਟਰ ਦਲਜੀਤ ਚੀਮਾ ਚਲੇ ਗਏ ਸੀ, ਪਰ ਉਹ ਅਸੈਂਬਲੀ ਦੇ ਮੈਂਬਰ ਨਹੀਂ ਹੈ, ਇਸ ਕਰਕੇ ਅਸੈਂਬਲੀ ਤੋਂ ਪਹਿਲਾਂ ਇਹ ਚਿੱਠੀ ਸ਼ਾਇਦ ਇਸੇ ਕਰਕੇ ਲਿਖੀ ਗਈ ਹੈ। ਤੇ ਇਹਦੇ ਤੇ ਲੋਕ ਕਿੰਨਾ ਕੁ ਭਰੋਸਾ ਕਰਨਗੇ, ਕੀ ਗੱਲ ਹੈ ਇਹ, ਪਰ ਅਕਾਲੀ ਦਲ ਦਾ ਸਟੈਂਡ ਇਹ ਸਾਹਮਣੇ ਹੈ ਚਿੱਠੀ ਦੇ ਰੂਪ ਦੇ ਵਿੱਚ।
ਅਗਲੀ ਗੱਲ, ਇੱਕ ਗੱਲ ਬਾਰ-ਬਾਰ ਪੰਜਾਬ ਦੇ ਪੰਥਕ ਸਫਾਂ ਦੇ ਵਿੱਚ ਉੱਭਰ ਰਹੀ ਹੈ। ਜਿਹੜਾ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਗਰੁੱਪ ਹੈ, ਉਹ ਇੱਕੋ ਇੱਕ ਸਵਾਲ ਨੂੰ ਉਭਾਰ ਰਿਹਾ ਕਿ ਜਿਹੜਾ ਪਹਿਲਾਂ ਸੁਧਾਰ ਲਹਿਰ ਸੀ ਉਹਦੇ ਬਾਰੇ ਇਹ ਸਵਾਲ ਉੱਭਰ ਰਿਹਾ ਸੀਗਾ ਕਿ ਸੁਧਾਰ ਲਹਿਰ bjp ਦੀ ਉਂਗਲ ਲਾਈ ਹੋਈ ਹੈ, ਹੋਰ ਕੋਈ ਗੱਲ ਨਹੀਂ, ਇਹ bjp ਦੇ ਮੋਹਰੇ ਬਣ ਕੇ ਚੱਲ ਰਹੇ ਨੇ ਅਕਾਲੀ ਦਲ ਨੂੰ ਡੈਮੇਜ ਕਰਨ ਦੇ ਲਈ। ਤੇ ਇਸੇ ਢੰਗ ਦੇ ਨਾਲ ਜਿੰਨੇ ਜਥੇਦਾਰ ਨੇ, ਜਥੇਦਾਰਾਂ ਤੇ ਵੀ ਪਹਿਲਾਂ ਇਕੱਲੇ ਵਿਰਸਾ ਸਿੰਘ ਵਲਟੋਹਾ ਨੇ ਇਲਜ਼ਾਮ ਲਾਏ ਕਿ bjp ਨਾਲ ਨੇ ਜਿਹੜੇ ਉਹ ਆਏ ਹੋਏ ਸੀ, ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਈਆਂ। ਬਾਅਦ ਦੇ ਵਿੱਚ ਪ੍ਰਧਾਨ ਬਣਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਪਬਲਿਕਲੀ ਇਹ ਦੋਸ਼ ਲਾਇਆ ਕਿ ਜਥੇਦਾਰਾਂ ਦੇ ਉੱਤੇ ਆਰਐਸਐਸ ਤੇ bjp ਨੇ ਕਬਜ਼ਾ ਕਰ ਲਿਆ, ਭਾਵ ਹਟਾਏ ਹੋਏ ਜਥੇਦਾਰ ਜਿਹੜੇ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਤੇ ਹਰਪ੍ਰੀਤ ਸਿੰਘ। ਗਿਆਨੀ ਹਰਪ੍ਰੀਤ ਸਿੰਘ ਸਭ ਤੋਂ ਜ਼ਿਆਦਾ ਟਾਰਗੇਟ ਤੇ ਨੇ ਇਸ ਪੱਧਰ ਦੇ ਉੱਤੇ ਜਾ ਕੇ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਇੱਕ ਜਵਾਬ ਦਿੱਤਾ। ਮਾਜਰੀ ਬਲਾਕ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਜਿਹੜੀ ਕਮੇਟੀ ਹੈ, ਜਦੋਂ ਮੈਂਬਰਸ਼ਿਪ ਡਰਾਈਵ ਚਲਾ ਰਹੀ ਹੈ, ਤਾਂ ਉਸੇ ਦੇ ਮੱਦੇਨਜ਼ਰ ਇੱਕ ਮੀਟਿੰਗ ਹੋਈ, ਭਰਵੀਂ ਮੀਟਿੰਗ ਹੋਈ, ਵੱਖ-ਵੱਖ ਜਥੇਬੰਦੀਆਂ ਇਸ ਇਲਾਕੇ ਦੀਆਂ ਸ਼ਾਮਲ ਸੀਗੀਆਂ। ਤੇ ਉੱਥੇ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਗੱਲ ਕੀਤੀ ਕਿ ਬਾਰ-ਬਾਰ ਕਿਹਾ ਜਾਂਦਾ ਹੈ ਕਿ ਅਸੀਂ bjp ਨਾਲ ਮਿਲੇ ਹੋਏ ਹਾਂ, ਤੇ ਉਹਨਾਂ ਨੇ ਇੱਕ ਚੈਲੰਜ ਕੀਤਾ ਕਿ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਗਰੁੱਪ ਦਸ ਪਰਸੈਂਟ ਤਾਂ ਬੋਲੇ bjp ਦੇ ਖਿਲਾਫ, ਅਸੀਂ ਸੌ ਪਰਸੈਂਟ ਬੋਲਾਂਗੇ। ਤੁਸੀਂ ਹੋਰ ਅੱਗੇ ਵੀਹ ਪਰਸੈਂਟ ਬੋਲੋਗੇ, ਅਸੀਂ ਦੋ ਸੌ ਪਰਸੈਂਟ ਬੋਲਾਂਗੇ। ਤੁਸੀਂ ਤਾਂ ਬਿਲਕੁਲ ਬੋਲਦੇ ਹੀ ਨਹੀਂ। ਦੂਜੀ ਗੱਲ, ਤੁਸੀਂ ਅਜੇ ਵੀ ਅੰਦਰੋਂ bjp ਨਾਲ ਮਿਲੇ ਹੋਏ ਹੋ ਤੇ ਇਦੋਂ ਪਹਿਲਾਂ ਵੀ ਲਗਾਤਾਰ bjp ਨਾਲ ਮਿਲਿਆ ਕੌਣ ਰਿਹਾ ਨੌ ਮਾਸ ਦੇ ਰਿਸ਼ਤੇ ਦੇ ਰੂਪ ਦੇ ਵਿੱਚ ਤੇ ਬਾਕੀ ਦੇ ਮਾਮਲਿਆਂ ਦੇ ਵਿੱਚ ਆਰਐਸਐਸ ਜਾਂ bjp ਤੋਂ ਗਾਈਡੈਂਸ ਕੌਣ ਲੈਂਦਾ ਰਿਹਾ? ਇਸ ਕਰਕੇ ਇਹ ਗੱਲ ਨੂੰ ਉਹਨਾਂ ਨੇ ਇੱਕ ਕਾਊਂਟਰ ਕਰਨ ਦੀ ਟਰਾਈ ਕੀਤੀ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਇਹ ਬਿਨਾਂ ਮਤਲਬ ਬਦਨਾਮ ਕਰਨ ਵਾਲਿਆਂ ਨੇ ਹਿਸਟਰੀ ਦੀ ਕੁਝ ਉਦਾਹਰਨਾਂ ਦਿੱਤੀਆਂ ਵੀ ਜਥੇਦਾਰ ਟੌਹੜਾ ਨੂੰ ਉਹਨਾਂ ਨੇ ਜਦੋਂ ਅਲੱਗ ਹੋ ਗਏ ਕਾਂਗਰਸੀ ਕਿਹਾ ਬਾਰ-ਬਾਰ ਤੇ ਕਿਸੇ ਨੂੰ ਕੁਝ ਕਿਹਾ, ਜਿਹੜਾ ਅਲੱਗ ਹੋ ਜਾਂਦਾ ਉਹਨੂੰ ਕਿਸੇ ਨਾ ਕਿਸੇ ਪਾਰਟੀ ਨਾਲ ਉਹਨਾਂ ਨਾਲ ਜੋੜ ਦਿੱਤਾ ਜਾਂਦਾ। ਤੇ ਇਹ ਸਫਾਈ ਸ਼ਾਇਦ ਇਸ ਕਰਕੇ ਵੀ ਦੇਣੀ ਪੈ ਰਹੀ ਹੈ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਜਿਹੜੇ ਇੱਕ ਇਮੇਜ ਦੇ ਸਵਾਲ ਨੇ ਬਣੇ ਹੋਏ, ਉਹਨੂੰ ਵੀ ਜਦੋਂ ਡੈਂਟ ਪੈਂਦਾ, ਜਦੋਂ ਲੋਕ ਕਹਿੰਦੇ ਨੇ ਕਿ ਜੀ ਇਹ bjp ਨਾਲ ਮਿਲੇ ਹੋਏ ਨੇ। ਸੁਧਾਰ ਲਹਿਰ ਦੇ ਆਗੂਆਂ ਤੇ ਵੀ ਇਹ ਡੈਂਟ ਪੈਂਦਾ ਜਦੋਂ ਇਹਦੇ ਤੋਂ ਗੁਰੇਜ਼ ਰੱਖ ਕੇ ਚੱਲ ਰਹੀ ਹੈ ਪੰਜ ਮੈਂਬਰੀ ਕਮੇਟੀ। ਪੰਜ ਮੈਂਬਰੀ ਕਮੇਟੀ ਨੂੰ ਲੱਗਦਾ ਕਿ ਜੇ ਇਹ ਲੇਬਲ ਲੱਗਿਆ, ਹਾਲਾਂਕਿ ਇਹ ਲੈਵਲ ਜੇਕਰ ਪੰਜ ਮੈਂਬਰੀ ਕਮੇਟੀ ਦੇ ਮਹੱਤਵਪੂਰਨ ਆਗੂ ਮਨਪ੍ਰੀਤ ਇਆਲੀ ਦੇ ਮਾਮਲੇ 'ਚ ਦੇਖਿਆ ਜਾਏ ਤਾਂ ਮਨਪ੍ਰੀਤ ਸਿੰਘ ਇਆਲੀ ਨੇ ਜਦੋਂ ਰਾਸ਼ਟਰਪਤੀ ਦੀ ਚੋਣ ਸੀ ਜਦੋਂ ਇੱਕ ਇਹ ਦਲੀਲ ਦੇ ਕੇ ਕਿ ਟ੍ਰਾਈਬਲ ਬੈਲਟ ਚੋਂ ਹੈ ਤੇ ਔਰਤ ਹੈ, ਇਸ ਲਈ ਸ਼੍ਰੋਮਣੀ ਅਕਾਲੀ ਦਲ bjp ਦੇ ਕੈਂਡੀਡੇਟ ਹੋਣ ਕਰਕੇ ਉਹਨਾਂ ਨੂੰ ਵੋਟ ਪਾਉਣਗੇ, ਤਾਂ ਮਨਪ੍ਰੀਤ ਇਆਲੀ ਵਿਧਾਨ ਸਭਾ ਚ ਅਕਾਲੀ ਦਲ ਦੇ ਵਿਧਾਇਕ ਗਰੁੱਪ ਦੇ ਲੀਡਰ ਸੀ, ਉਹਨਾਂ ਨੇ ਵੋਟ ਨਹੀਂ ਸੀ ਪਾਈ। ਉਹ ਕਹਿੰਦੇ bjp ਨੂੰ ਮੈਂ ਵੋਟ ਨਹੀਂ ਪਾ ਸਕਦਾ, ਔਰ bjp ਨਾਲ ਨਾਤਾ ਤੋੜਨ ਦਾ ਦਬਾਅ ਪਾਉਣ ਵਾਲੇ ਬੰਦਿਆਂ ਦੇ ਵਿੱਚੋਂ ਇਆਲੀ ਵੀ ਇੱਕ ਸੀ, ਜਿਹੜੇ ਵੱਖ-ਵੱਖ ਮਾਮਲਿਆਂ ਦੇ ਵਿੱਚ ਸੀਗੇ। ਔਰ ਈਵਨ ਇਕਬਾਲ ਸਿੰਘ ਝੁੰਦਾ ਵੀ ਅਕਾਲੀ ਦਲ ਦੇ ਅੰਦਰ ਉਹ ਆਵਾਜ਼ ਦੇ ਰੂਪ 'ਚ ਜਾਣੇ ਜਾਂਦੇ ਸੀ ਜਿਹੜੇ bjp ਨਾਲ ਮਿਲ ਕੇ ਨਾ ਚੱਲਣ ਦੇ ਪੱਖ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਦਿਖਾਏ ਜਾਂਦੇ ਸੀਗੇ। ਬਾਕੀ ਹੋਰ ਨੇ ਸੁਧਾਰ ਲਹਿਰ ਵਾਲੇ ਬਹੁਤ ਸਾਰੇ ਸੱਜਣ ਇਹੋ ਜਿਹੇ ਹੈਗੇ ਨੇ, ਜਦੋਂ ਪਾਰਲੀਮੈਂਟ ਦੀ ਚੋਣ ਹੋਈ ਹੈ, ਜਿਨ੍ਹਾਂ ਨੇ bjp ਨਾਲ ਸਮਝੌਤਾ ਕਰਨ ਤੇ ਕਾਫੀ ਜ਼ਿਆਦਾ ਫੋਕਸ ਕੀਤਾ, ਕਿਉਂਕਿ ਨਹੀਂ ਤਾਂ ਉਹ ਜਿੱਤ ਨਹੀਂ ਹੋਣੀ। ਔਰ ਇਸੇ ਕਰਕੇ ਉਹਨਾਂ ਨੂੰ ਲੱਗਦਾ ਸੀ ਕਿ ਦਸ ਤੇ ਜ਼ਮਾਨਤ ਜ਼ਬਤ ਹੋ ਗਈ ਸਾਡੀਆਂ ਤੇ ਪਤਾ ਨਹੀਂ ਇਸੇ ਕਰਕੇ ਹੋਊਗੀ। ਪਰ ਬੁਨਿਆਦੀ ਤੌਰ ਦੇ ਉੱਤੇ ਜਿਹੜੀਆਂ ਚੋਣਾਂ ਚ ਨੇ, ਚੋਣਾਂ ਦੇ ਵਿੱਚ ਅਕਾਲੀ ਦਲ ਦਾ ਗ੍ਰਾਫ ਲਗਾਤਾਰ ਨੀਚੇ ਗਿਆ, ਸਤਾਰਾਂ ਚ, ਬਾਈ ਚ, ਚੌਵੀ ਚ ਪਹਿਲਾਂ ਨਾਲੋਂ ਲਗਾਤਾਰ ਨੀਚੇ ਗਿਆ ਸੀ। ਇਹਦੇ ਹੋਰ ਵੀ ਬਹੁਤ ਕਾਰਨ ਨੇ, ਅਲਾਇੰਸ ਇਕੱਲਾ ਕਾਰਨ ਨਹੀਂ ਹੈ, ਵੱਖ-ਵੱਖ ਕਾਰਨ ਰਹੇ ਨੇ ਇਸ ਸਾਰੇ ਮਾਮਲੇ ਦੇ ਵਿੱਚ। ਇਸੇ ਕਰਕੇ ਇਹ ਜਿਹੜੀ ਗੱਲ ਹੈ ਤੇ ਇੱਕ ਪੋਲੀਟੀਕਲ ਏਜੰਡੇ ਦਾ ਸਵਾਲ ਹੈ। ਇਕਬਾਲ ਸਿੰਘ ਝੁੰਦਾ ਤੇ ਜਿਹੜੇ ਮਨਪ੍ਰੀਤ ਇਆਲੀ, ਉਹਨਾਂ ਨੇ ਪੋਲੀਟੀਕਲ ਏਜੰਡੇ ਦੇ ਤੌਰ ਤੇ ਫੈਡਰਲ ਸਟਰਕਚਰ ਦਾ ਰੋਲ ਕੀ ਹੈ ਵੀ ਅਕਾਲੀ ਦਲ ਦੋਨੋਂ ਮੇਜਰ ਗਰੁੱਪਾਂ ਦਾ ਭਰੋਸਾ ਖੋ ਚੁੱਕਿਆ ਸੀ। ਪਹਿਲਾਂ ਅਸੀਂ ਜਦੋਂ ਬਿੱਲ ਆਏ ਉਦੋਂ ਕਿਸਾਨੀ ਦੇ ਨਾਲ ਖੜੇ ਨਹੀਂ ਹੋ ਸਕੇ, ਮਜਬੂਰੀ 'ਚ ਖੜੇ ਹੋਏ ਆ, ਜਦ ਨੂੰ ਉਹ ਬੇੜਾ ਵਿਹਾ ਚੁੱਕੇ ਸੀਗੇ। ਅਸੀਂ ਪੰਥ ਨਾਲ ਨਹੀਂ ਖੜੇ ਹੋ ਚੁੱਕੇ ਸਕੇ ਜਦੋਂ ਪੰਥ ਦਾ ਬੇੜਾ ਸੀਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਲੈ ਕੇ, ਇਸੇ ਲਈ ਸਾਡਾ ਆਧਾਰ ਖੁੱਸ ਗਿਆ। ਔਰ ਬਾਰ-ਬਾਰ ਉੱਥੇ ਗੱਲ ਇਹ ਕੀਤੀ ਗਈ ਕਿ ਇਹ ਭਗੌੜਾ ਦਲ ਹੈ, ਦੂਜਾ ਦਲ ਇਸ ਲੈਵਲ ਦੇ ਉੱਤੇ ਹੈ। ਅਕਾਲੀ ਦਲ ਲਗਾਤਾਰ ਉਸੇ ਸਟਰੀਮ ਦੇ ਵਿੱਚ ਚੱਲ ਰਿਹਾ ਕਰਦਾ ਕਰਦਾ ਕਿ ਜੀ ਇਹ ਸਾਰਾ ਗਰੁੱਪ ਹੀ bjp ਸਪਾਂਸਰ ਹੈ, ਤੁਸੀਂ ਦੇਖਣਾ ਉਹਦੇ ਨਾਲ ਮਿਲ ਕੇ ਚੋਣ ਲੜਨਗੇ। ਕੌਣ ਕਿਹਦਾ ਸਪਾਂਸਰ ਹੈ ਇਹ ਅਲੱਗ ਗੱਲ ਹੈ, ਪਰ ਮਾਮਲਾ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਕਮੇਟੀ ਅਤੇ ਉਹਦੇ ਤੋਂ ਇਲਾਵਾ ਦੋ ਦਸੰਬਰ ਦੇ ਜਿੰਨੇ ਹੁਕਮਨਾਮੇ ਨੇ ਉਹਦੇ ਚੋਂ ਅਜੇ ਵੀ ਕਈ ਅਧੂਰੇ ਲਾਗੂ ਹੋਣ ਵਾਲੀ ਗੱਲ ਤਾਂ ਪਈ ਹੋਈ ਹੈ, ਪਬਲਿਕ ਡੋਮੇਨ ਦੇ ਵਿੱਚ ਪਈ ਹੋਈ ਹੈ ਉਹ ਸਾਰੇ ਮਾਮਲੇ ਦੇ ਵਿੱਚ। ਔਰ ਇਹ ਆਪਣੇ ਆਪ ਦੇ ਵਿੱਚ ਇੱਕ ਇੰਪੋਰਟੈਂਟ ਤਰੀਕਾ ਹੈ। ਤੇ ਇੱਕ ਹੋਰ ਗੱਲ ਜਿਹੜੀ ਦਮਦਮੀ ਟਕਸਾਲ ਦੇ ਮਾਮਲੇ ਦੇ ਵਿੱਚ, ਜਦੋਂ ਉਹਨਾਂ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਕਹਿੰਦੇ ਨੇ ਕਿ ਕਿਸੇ ਵੀ ਜਥੇਬੰਦੀ ਬਾਰੇ ਸਾਨੂੰ ਬਹੁਤਾ ਕੁਰਖਤ ਜਾਂ ਸਖਤ ਸਟੈਂਡ ਨਹੀਂ ਰੱਖਣਾ ਚਾਹੀਦਾ, ਜੇ ਆਰਐਸਐਸ ਤੇ bjp ਸਾਡੇ ਕੁਝ ਕੰਮ ਕਰ ਦਿੰਦੀ ਹੈ ਤਾਂ ਠੀਕ ਹੈ। ਉਹ ਕਹਿੰਦੇ ਮੈਂ ਰੱਖਿਆ ਹੋਇਆ ਵੀ ਜਿਹੜੇ ਵੀ ਮਿਲੀਟੈਂਸੀ ਦੇ ਦੌਰਾਨ ਹਿੰਦੂ ਸਿੱਖ ਜੋ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ ਕਰੋ ਜੀ, ਉਹਨਾਂ ਨੂੰ ਪੈਸੇ ਦਿਓ।
ਹੁਣ ਇਹ ਆਪਣੇ ਆਪ 'ਚ ਇੱਕ ਅਪਰੋਚ ਹੈ ਕਿ ਪੈਸਿਆਂ ਦੇ ਰੂਪ ਵਿੱਚ ਕੰਪਨਸੇਸ਼ਨ ਹੋ ਜਾਂਦਾ ਜਿਹੜੇ ਹਜ਼ਾਰਾਂ ਬੰਦੇ ਮਰੇ ਨੇ, ਜੇ ਜਸਟਿਸ ਇਹਨੂੰ ਹੀ ਕਹਿ ਦਿੰਦੇ ਨੇ। ਇਹ ਅਪਰੋਚ ਦਮਦਮੀ ਟਕਸਾਲ ਦੀ ਕਦੋਂ ਤੋਂ ਹੈ, ਕਦੋਂ ਤੋਂ ਨਹੀਂ ਹੈ, ਡਿਫਰੈਂਟ ਸਿੱਖ ਕਮਿਊਨਿਟੀ ਦੇ ਦਿਮਾਗਾਂ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਕਿਸ ਲੈਵਲ ਦੀ ਅਪਰੋਚ ਹੈ, ਇਹ ਅਪਰੋਚ ਵੀ ਪਬਲਿਕ ਦੇ ਵਿੱਚ ਤੇ ਪੰਥਕ ਸਫਾਂ ਦੇ ਵਿੱਚ ਡਿਸਕਸ ਜਾਂ ਚਰਚਾ 'ਚ ਬੜੇ ਵੱਡੇ ਪੱਧਰ ਤੇ ਹੋਏਗੀ, ਕਿਉਂਕਿ ਇਹ ਮਾਮਲੇ ਪ੍ਰਿੰਸੀਪਲ ਦੇ ਮਾਮਲੇ ਨੇ, ਸਿਧਾਂਤ ਦੇ ਮਾਮਲੇ ਨੇ। ਇਹ ਮਾਮਲੇ ਇਸ ਲੈਵਲ ਦੇ ਮਾਮਲੇ ਨਹੀਂ ਜਾਂ ਜਿਵੇਂ ਮਾਮਲਾ ਹੱਲ ਹੋ ਗਿਆ ਜੀ ਕਿ ਇੰਨਾ ਰਹਿ ਗਿਆ, ਜਾਂ ਅਜੇ ਵੀ ਪੰਜਾਬ ਤੇ ਪੰਥ ਜਿਹੜਾ ਸੈਂਟਰਲਾਈਜੇਸ਼ਨ ਦੇ ਖਿਲਾਫ ਲੜ ਰਿਹਾ, ਜਿਹੜਾ ਆਪਣੇ ਸਿਧਾਂਤਕ ਬਲਬੂਤੇ ਦੇ ਉੱਤੇ ਜਾਂ ਉਹਨੂੰ ਖੰਡਿਤ ਕਰਨ ਵਾਲੇ ਲੋਕਾਂ ਦੇ ਖਿਲਾਫ ਲੜਨ ਦੀ ਗੱਲ ਕਰ ਰਿਹਾ, ਪ੍ਰੇਰਨਾ ਦੇ ਰਿਹਾ, ਉਹ ਗੱਲਾਂ ਜਿਹੜੀਆਂ ਬੁਨਿਆਦੀ ਗੱਲਾਂ ਨੇ, ਉਹ ਬੁਨਿਆਦੀ ਗੱਲਾਂ ਨੂੰ ਛੱਡ ਕੇ ਕੇਵਲ ਮਟੀਰੀਅਲ ਗੇਨ ਜਾਂ ਮਟੀਰੀਅਲ ਹੈਲਪ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੁੰਦੀ ਹੈ ਕਈ ਵਾਰ, ਪਰ ਉਹ ਉਹਨਾਂ ਦੀ ਕਾਸਟ ਤੇ ਨਹੀਂ ਹੁੰਦੀ ਕਿ ਬਾਕੀ ਗੱਲਾਂ ਛੱਡ ਕੇ ਇਸ ਲੈਵਲ ਦੀਆਂ ਕੀਤੀਆਂ ਜਾਣ। ਇਹ ਕਾਫੀ ਇੰਪੋਰਟੈਂਟ ਸਵਾਲ ਹੈਗਾ, ਪਰ ਇਹ ਗੱਲਾਂ ਕਿੰਨਾ ਚਿਰ ਚੱਲਣਗੀਆਂ ਪੰਥਕ ਸਫਾਂ ਦੇ ਵਿੱਚ, ਇਹ ਹੁਣ ਜਿਵੇਂ ਕਿਹਾ ਜਾਂਦਾ ਕਿ ਅੰਤਮ ਫੈਸਲਾ ਪੰਥਕ ਸਫਾਂ ਦੇ ਵਿੱਚ ਹੀ ਦੇਖਿਆ ਜਾਏਗਾ। ਔਰ ਹਜੇ ਜਥੇਦਾਰਾਂ ਬਾਰੇ ਟਕਰਾਅ ਜਿਸ ਲੈਵਲ ਦਾ ਚੱਲਦਾ ਚੱਲੀ ਜਾ ਰਿਹਾ ਔਰ ਪੋਲੀਟੀਕਲ ਟਕਰਾਅ ਚੱਲੀ ਜਾ ਰਿਹਾ, ਦੋ ਟਾਈਪ ਦੀ ਮੈਂਬਰਸ਼ਿਪ ਹੋ ਰਹੀ ਹੈ। ਔਰ ਇਹ ਗੱਲ ਬਾਰ-ਬਾਰ ਕਹੀ ਗਈ, ਅੱਜ ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕਹੀ ਜਿਹੜੀ, ਉਹ ਇਹ ਕਹੀ ਕਿ ਬਾਦਲਾਂ ਦੀ ਅਗਵਾਈ ਵਾਲੇ ਗਰੁੱਪ ਨੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਰੋਕੀ ਹੋਈ ਹੈ ਕੇਂਦਰ ਨਾਲ ਮਿਲ ਕੇ। ਜੇ ਉਹ ਸੱਚੀਓ ਕਹਿੰਦੇ ਨੇ ਕਿ ਉਹਨਾਂ ਦੇ ਕੇਂਦਰ ਨਾਲ ਕੋਈ ਗੱਲ ਨਹੀਂ, ਤਾਂ ਕੇਂਦਰ ਤੇ ਇਸ ਗੱਲ ਦਾ ਦਬਾਅ ਕਿਉਂ ਨਹੀਂ ਪਾਉਂਦੇ ਕਿ ਸ਼੍ਰੋਮਣੀ ਕਮੇਟੀ ਦੀ ਚੋਣ ਜਿਹੜੀ ਬੜੀ ਦੇਰ ਦੀ ਪੈਂਡਿੰਗ ਪਈ ਹੈ ਤੁਰੰਤ ਕਰਾਈ ਜਾਏ? ਉਹ ਕਹਿੰਦੇ ਉਹ ਇਸ ਲਈ ਨਹੀਂ ਕਰਾਇਆ ਜਾ ਰਿਹਾ ਜਾਂ ਇਸ ਤੇ ਦਬਾਅ ਇਸ ਲਈ ਨਹੀਂ ਪਾਇਆ ਜਾ ਰਿਹਾ ਕਿ ਜੇ ਅੱਜ ਚੋਣ ਹੁੰਦੀ ਹੈ ਤਾਂ ਪੰਥਕ ਮਿਜਾਜ ਕੁਝ ਹੋਰ ਹੈ, ਸ਼ਾਇਦ ਸੱਤਾ ਪਰਿਵਰਤਨ ਹੀ ਹੋ ਜੇ ਧਾਰਮਿਕ ਖੇਤਰ ਦੇ ਵਿੱਚ। ਇਹ ਐਲੀਗੇਸ਼ਨ ਉਹਨਾਂ ਦਾ ਇਸ ਕਰਕੇ ਕਿ ਇੱਥੇ ਵੀ ਰਾਹ ਚ ਰੋੜਾ ਉਹ ਗਰੁੱਪ ਬਣ ਰਿਹਾ, ਨਾ ਕਿ ਬਾਕੀ ਦੇ ਸਵਾਲ ਨੇ। ਔਰ ਕੇਂਦਰ ਸਰਕਾਰ ਤੋਂ ਵੀ ਮੰਗ ਕੀਤੀ ਗਈ ਹੈ ਕਿ ਜਲਦੀ ਤੋਂ ਜਲਦੀ ਐਸਜੀਪੀਸੀ ਦੀ ਜਿਹੜੀ ਹੈ ਉਹ ਚੋਣ ਕਰਾਈ ਜਾਵੇ। ਇਹ ਸਾਰਾ ਜਿਹੜਾ ਇੱਕ ਤਾਣਾ ਬਾਣਾ ਲਗਾਤਾਰਤਾ ਦੇ ਵਿੱਚ ਹੈ ਔਰ ਅੱਗੇ ਐਸਜੀਪੀਸੀ ਦੇ ਵਾਸਤੇ ਇੱਕ ਗਰੁੱਪ ਬਣਾਉਣ ਦਾ ਧਾਰਮਿਕ ਸ਼ਖਸੀਅਤਾਂ ਦਾ, ਉਹ ਗੱਲ ਵੀ ਪੰਜ ਮੈਂਬਰੀ ਕਮੇਟੀ ਅੱਗੇ ਵਧਾ ਰਹੀ ਹੈ ਆਪਣੇ ਤਰੀਕੇ ਦੇ ਨਾਲ। ਤੇ ਜਿੰਨੇ ਗਰੁੱਪ ਬਾਦਲ ਦਲ ਦੇ ਵਿਰੋਧੀ ਨੇ ਉਹਨਾਂ ਸਾਰਿਆਂ ਦੇ ਵਿੱਚ ਕੋਆਰਡੀਨੇਸ਼ਨ ਕਰਕੇ ਯੂਨਿਟੀ ਦਾ ਪ੍ਰੋਸੈਸ ਇੱਕ ਲੈਵਲ ਤੇ ਜਿਹੜੀਆਂ ਸੂਚਨਾਵਾਂ ਨੇ ਉਹ ਕਾਫੀ ਮੀਟਿੰਗਾਂ ਚੱਲ ਰਹੀਆਂ ਨੇ ਔਰ ਇਹ ਕਿੰਨੀਆਂ ਕਾਰਗਰ ਹੋਣਗੀਆਂ, ਕਿੰਨੀਆਂ ਕੁ ਨਹੀਂ ਹੋਣਗੀਆਂ, ਇਹ ਉਦੋਂ ਬਾਅਦ ਦੀ ਗੱਲ ਹੈ।
ਖੈਰ, ਇਹ ਦੋ ਵੱਡੇ ਮਸਲੇ ਨੇ ਜਿਹੜੇ ਮਸਲੇ ਲਗਾਤਾਰ ਚੱਲਦੇ ਆ ਰਹੇ ਨੇ, ਔਰ ਬਾਕੀ ਫਿਰ ਰਾਹੁਲ ਗਾਂਧੀ ਵਾਲਾ ਮੁੱਦਾ ਵੀ ਇੱਕ ਡਿਬੇਟ ਦੀ ਮੰਗ ਕਰਦਾ। ਔਰ ਇਹ ਕਿਹਾ ਗਿਆ, ਮੈਂ ਸ਼੍ਰੋਮਣੀ ਕਮੇਟੀ ਦੇ ਕੁਝ ਜ਼ਿੰਮੇਵਾਰ ਸੱਜਣਾਂ ਨੂੰ ਕਹਿੰਦੇ ਸੁਣ ਰਿਹਾ ਸੀ ਕਿ ਉਹ ਅੰਮ੍ਰਿਤਸਰ ਰਾਹੁਲ ਗਾਂਧੀ ਕਈ ਵਾਰ ਆਏ ਨੇ, ਪੰਜਾਬ ਆਏ ਨੇ, ਇੱਥੇ ਆ ਕੇ ਇਹ ਗੱਲ ਕਿਉਂ ਨਹੀਂ ਕਰਦੇ ਕਿ ਜੀ ਇਹ ਉਹ ਬਾਹਰ ਜਾ ਕੇ ਗੱਲ ਕਿਉਂ ਕਰਦੇ ਨੇ? ਖੈਰ, ਜੇ ਤਾਂ ਇੰਨੀ ਉਹ ਗੱਲ ਹੈ ਤਾਂ ਟੈਕਨੀਕਲ ਸਵਾਲ ਹੈ ਇੱਕ ਲੈਵਲ ਦੇ ਉੱਤੇ, ਪਰ ਇਹ ਮਾਮਲੇ ਬਹੁਤ ਸੀਰੀਅਸ ਨੇ। ਇਹਨਾਂ ਤੇ ਖੁੱਲ੍ਹੀ ਤੇ ਗੰਭੀਰਤਾ ਨਾਲ ਇੱਕ ਡਿਬੇਟ ਹੋਣ ਦੀ ਗੱਲ ਹੈ ਕਿ ਕਿਸ ਲੈਵਲ ਦੀ ਮਾਫੀ, ਜੇ ਉਹ ਉਸ ਲੈਵਲ ਦੀ ਮੰਗ ਲੈਂਦੇ ਨੇ ਜਾਂ ਮੰਗੀ ਹੋਈ ਹੈ, ਤਾਂ ਕਿਉਂ ਜਾਂ ਕੀ ਰਿਸ਼ਤਿਆਂ 'ਚ ਕੋਈ ਪਰਿਵਰਤਨ ਆਏਗਾ ਜਾਂ ਨਹੀਂ, ਜਾਂ ਪਰਮਾਨੈਂਟ ਲੈਵਲ ਤੇ ਕੋਈ ਗੱਲ ਪੱਕੀ ਹੋ ਜਾਂਦੀ ਹੈ ਕਿ ਇੱਕ ਧਿਰ ਦੁਸ਼ਮਣ ਦੇ ਤੌਰ ਤੇ ਹੀ ਦੇਖੀ ਜਾਂਦੀ ਹੈ, ਦੂਜੀ ਧਿਰ ਚਾਹੇ ਗਲਤ ਵੀ ਕਰੇ ਤੇ ਉਹਦੇ ਨਾਲ ਦੁਸ਼ਮਣੀ ਵਾਲਾ ਮਾਹੌਲ ਨਹੀਂ ਰਹਿੰਦਾ। ਇਹ ਸਾਰੇ ਸਵਾਲ ਇੱਕ ਪੋਲੀਟੀਕਲ ਮੈਚੁਰਿਟੀ ਦੇ ਤੇ ਪੋਲੀਟੀਕਲ ਤੌਰ ਤੇ ਉੱਤੇ ਗੰਭੀਰ ਚਰਚਾ ਦੀ ਮੰਗ ਕਰਦੇ ਨੇ। ਫਿਲਹਾਲ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।